ਤੇ ਜੀ ਬਹੁਤ ਮਤਭਗ ਦੀ ਘਟਨਾ ਵਾ ਹਰੇਕ ਪੰਜਾਬ ਦਾ ਜਿਹੜਾ ਬੱਚਾ ਉਹ ਆਪਣਾ ਭਵਿੱਖ ਬਣਾਉਣ ਵਾਸਤੇ ਬਾਹਰਲੇ ਦੇਸ਼ਾਂ ਬਾਹਰ ਦੀਆਂ ਕੰਟਰੀਆਂ ਦੇ ਵਿੱਚ ਪੜਾਈਆਂ ਕਰਨ ਵਾਸਤੇ ਜਾਂਦੇ ਆ ਇਸੇ ਹੀ ਤਰ੍ਹਾਂ ਇਹ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ ਸਾਹਿਬ ਦਾ ਸਰਪੰਚ ਇਹਨਾਂ ਦੀ ਬੱਚੀ ਜਿਹੜੀ ਹੈਗੀ ਉਹ ਵੀ ਪੜਾਈ ਕਰਨ ਵਾਸਤੇ ਗਈ ਸੀ ਪਰ ਉਥੇ ਜੋ ਪੰਜਾਬ ਦੇ ਵਿੱਚ ਹਾਲਾਤ ਆ ਇਸ ਤੋਂ ਵੀ ਵੱਧ ਜਿਹੜੇ ਹਾਲਾਤ ਜਿਹੜੇ ਉਹ ਖਰਾਬ ਹੋਏ ਪਏ ਆ ਦੋ ਗੁੱਟਾਂ ਦੇ ਵਿੱਚ ਜਿਹੜੀ ਉਹ ਆਪਸ ਵਿੱਚ ਕੋਈ ਲੜਾਈ ਹੋ ਰਹੀ ਸੀ ਇਹ ਬੱਚੀ ਜਿਹੜੀ ਹੈਗੀ ਆ ਆਪਣੇ ਪੜਾਈ ਕਰਨ ਜਾ ਰਹੀ ਸੀਗੀ ਤੇ ਉਥੇ ਰੋਡ ਦੇ ਉੱਤੇ ਜਿਹੜੀ ਆ ਉਹ ਉਹਨਾਂ ਦੀ ਗੋਲੀ ਜਿਹੜੀ ਆਣ ਕੇ ਵੱਜ ਗਈ ਪਰ ਇਹ ਗੱਲ ਹੈ ਕਿ ਜੋਏ ਸਰਕਾਰਾਂ ਜਿਹੜੀਆਂ ਵਾ ਇਹ ਬਾਹਰਲੇ ਦੇਸ਼ਾਂ ਦੀਆਂ ਜਿਹੜੀਆਂ ਉਹਨਾਂ ਨੂੰ ਵੀ ਇਹ ਜਿਹੜੀਆਂ ਕਾਰਵਾਈਆਂ ਇਹਨਾਂ ਇਹੋ ਜਿਹੇ ਅੰਸਰਾਂ ਤੇ ਕਰਨੀਆਂ ਚਾਹੀਦੀਆਂ ਹੁਣ ਜੇਕਰ ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਲੌਂਡਰ ਜਿਹੜਾ ਵਾ ਉਹਦੀ ਸਥਿਤੀ ਖਰਾਬ ਹੋਈ ਆ ਇਸੇ ਹੀ ਤਰ੍ਹਾਂ ਸਾਡੇ ਤਰਨਤਾਰਨ ਜਿਹੜੇ ਦੇ ਵਿੱਚ ਵੀ ਬਹੁਤ ਸਾਰੀਆਂ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਇਹ ਘਟਨਾਏ ਹੋਦੀਆਂ ਗੋਲੀਆਂ ਜਿਹੜੀਆਂ ਵਾਪਰੀਆਂ ਪਾਠ ਕਰਦੀ ਬੀਬੀ ਦੇ ਉੱਤੇ ਵੀ ਜਿਹੜਾ ਉਹ ਵੇਖੋ ਉਹਦੀ ਵੀ ਮੌਤ ਕਰ ਦਿੱਤੀ ਗਈ ਉਹਦੇ ਘਰ ਲੁੱਟਖੋ ਕਰਕੇ ਹੋਰ ਵੀ ਜੜੀਆਂ ਵਾਰਦਾਤਾਂ ਹੋਈਆਂ ਜਿਹੜੀ ਇਹ ਬੱਚੀ ਦੀ ਜਿਹੜੀ ਇਹ ਵਾਰਦਾਤ ਹੋਈ ਆ ਇਹ ਤੇ ਸਾਡੇ ਇਹ ਨਗਰ ਨੂੰ ਸਾਡੇ ਇਲਾਕੇ ਨੂੰ ਪੰਜਾਬ ਨੂੰ ਜਿਹੜਾ ਇਹ ਝੰਜੋੜ ਕੇ ਰੱਖ ਦਿੱਤਾ ਅਸੀਂ ਇਹ ਮੰਗ ਕਰਦੇ ਆਂ ਵੀ ਇਹ ਸਰਕਾਰਾਂ ਨੂੰ ਜਿਹੜੇ ਆ ਇਹ ਕੋਈ ਨਾ ਕੋਈ ਠੋਕਵੇਂ ਕਦਮ ਚੁੱਕਣੇ ਚਾਹੀਦੇ ਆ ਜਿਹੜੇ ਇਹ ਇਹੋ ਜਿਹੀਆਂ ਜੜੀਆਂ ਇਹ ਵਾਰਦਾਤਾਂ ਹੁੰਦੀਆਂ ਇਹ ਨਾ ਹੋਣ ਬੱਚੇ ਤਾਂ ਦੀ ਸੇਫ ਰਹਿ ਸਕਦੇ ਜੇਕਰ ਸਰਕਾਰਾਂ ਕੋਈ ਨਾ ਕੋਈ ਇਹ ਪੇਨ ਲਾਈਨ ਗੀ ਉਹ ਬੜਨ ਵਾਸਤੇ ਗਈ ਸੀ ਜੋ ਸਾਨੂੰ ਸਾਡੇ ਰਿਸ਼ਤੇਦਾਰੀ ਤੋਂ ਪਤਾ ਲੱਗਿਆ ਵੀ ਮਨੇ ਕੱਲ ਕੋਈ 2:30 ਵਜੇ ਪਤਾ ਲੱਗਿਆ ਉਹ ਵੀ ਪੁਲਿਸ ਨੇ ਦੱਸਿਆ ਵੀ ਤੁਹਾਡੇ ਬੱਚਾ ਐਵੇਂ ਉਹ ਗਿਆ ਵਾ ਫੇਰ ਉਹ ਗਏ ਆ ਤੇ ਉਹ ਆਪਣੀ ਕਾਰਵਾਈ ਪੁਲਿਸ ਉੱਥੇ ਕਰਨ ਲਈ ਆ ਕਿੰਨੇ ਚਿਰ ਪਹਿਲਾਂ ਕੁੜੀਆ ਬਾਹਰ ਗਈ ਤੁਹਾਨੂੰ 2 ਸਾਲ ਹੋ ਗਏ ਕਿੰਨੇ ਭੈਣ ਭਾਈ ਦੋ ਭੈਣ ਭਾਈ ਆ ਇੱਕ ਕੁੜੀਆ ਸੀ ਤੇ ਇੱਕ ਕਾਕਾ ਤੇ ਉਹ ਵੀ ਉਹਦੇ ਭਾਈ ਗਾਦੀ ਭਾਈ ਕਾਕਾ ਡਾਕਟਰੀ ਕਰਦੀ ਕਿਵੇਂ ਦੇਖਦੇ ਜੋ ਕੀ ਮੰਗ ਕਰਦੇ ਜੋ ਗਵਰਨਰ ਕੋਲ ਦੀ ਜੇ ਦੁਨੀਆ ਤੋਂ ਤੇਰੀਗੀ ਕੀ ਮੰਗ ਕਰਦੇ ਸਾਫ ਜੀ ਮੰਗ ਕਰਦੇ ਆ ਮੰਗਾ ਮੰਗਾ ਇੱਥੇ ਕਹਿੰਦੀਆਂ ਜੋ ਇੱਥੇ ਹਾਲਾਤ ਆ ਉਹੋ ਹੀ ਬਾਹਰ ਬਣੇ ਪਏ ਆ ਉਥੇ ਵੀ ਗੈਂਗਸਟਰ ਵਾਰ ਚੱਲਣ ਡਿਆ ਉਥੇ ਲੋਕ ਪਾਰਟੀਆਂ ਆਪਸ ਵਿੱਚ ਗੋਲੀ ਚਲਾਉਂਦੇ ਸੀ ਇਹ ਰੋਡ ਦੇ ਉੱਤੇ ਖੜੀ ਸੀ